ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਠੀਕ ਠਾਕ ਆ ਬਾਈ? ਵੀਰੇ, ਜਿਹੜੀ ਪੰਚਾਇਤ ਹੁੰਦੀ ਹੈ ਨਾ ਆਪਣੀ ਪਿੰਡ ਦੀ, ਇਹ ਪਿੰਡ ਦੀ ਪਾਰਲੀਮੈਂਟ ਹੁੰਦੀ ਆ। ਜੇ ਆਪਾਂ ਇਹ ਚੀਜ਼ ਨੂੰ ਗੌਰ ਦੇ ਨਾਲ ਸੋਚੀਏ ਤੇ ਸਮਝੀਏ, ਪੰਚਾਇਤ ਆਪਣੇ ਪਿੰਡ ਦੀ ਪਾਰਲੀਮੈਂਟ ਹੁੰਦੀ ਆ। ਮੰਨ ਲਾ ਕੋਈ ਵੱਡੇ ਤੋਂ ਵੱਡਾ ਮਸਲਾ ਨਾ ਪਿੰਡ ਦੇ ਵਿੱਚ ਹੱਲ ਹੋ ਜਾਂਦਾ। ਮੈਂ ਤੁਹਾਨੂੰ ਇਹ ਨਿਗਾਹ ਕਰਾਉਣੀ ਆ ਵੀਰੇ, ਤੁਸੀਂ ਸਰਪੰਚ, ਮੈਂਬਰ ਜਾਂ ਕੁਛ ਵੀ ਚੁਣਨਾ ਨਾ ਹੁਣ, ਤੇ ਇਹ ਚੀਜ਼ਾਂ 'ਤੇ ਪੂਰਾ ਧਿਆਨ ਰੱਖੋ ਜੇ। ਜਿਹੜਾ ਤੁਹਾਡਾ ਸਰਪੰਚ ਹੋਣਾ ਚਾਹੀਦਾ, ਉਹ ਪੂਰੀ ਜੁਰਤ ਵਾਲਾ ਹੋਣਾ ਚਾਹੀਦਾ ਵੀ ਜਿਹੜਾ ਵੱਡੇ ਤੋਂ ਵੱਡੇ ਅਫਸਰ ਦੀ ਅੱਖ 'ਚ ਅੱਖ ਪਾ ਕੇ ਗੱਲ ਕਰ ਸਕੇ, ਨਾ ਕਿ ਉਹਨਾਂ ਦੇ ਸਾਹਮਣੇ ਆ ਕੇ ਵਿੱਚ ਵਿੱਚ ਕਰੇ। ਬੰਦਾ ਗੱਲ ਸੱਚੀ ਕਰਨ ਵਾਲਾ ਚਾਹੀਦਾ। ਕੋਈ ਵੀ ਪਿੰਡ ਦਾ ਮੁੱਦਾ ਜ਼ਿਆਦਾਤਰ ਉਹ ਪਿੰਡ ਦੇ ਵਿੱਚ ਨਿਬੜਨਾ ਚਾਹੀਦਾ, ਥਾਣਿਆਂ ਵਿੱਚ ਨਹੀਂ ਰੁਲਣਾ ਚਾਹੀਦਾ। ਹਰੇਕ ਦੀ ਗੱਲ ਸੁਣਨੀ ਚਾਹੀਦੀ ਉਹਨੂੰ। ਕੋਈ ਵੀ ਗਰੀਬ ਅਮੀਰ ਸਾਰਿਆਂ ਦੇ ਮੁੱਦੇ ਬਰਾਬਰ ਰੱਖੇ। ਜੇ ਕੋਈ ਕੰਮ ਗਲਤ ਹੁੰਦਾ ਤਾਂ ਉਹਨੂੰ ਰੋਕੇ, ਗਲਤ ਨੂੰ ਗਲਤ ਅਤੇ ਸਹੀ ਨੂੰ ਸਹੀ ਕਰੇ। ਜੋ ਪਿੰਡ ਦਾ ਵਿਕਾਸ ਹੋਣ ਵਾਲਾ ਉਹ ਵਿਕਾਸ ਕਰੇ। ਜੋ ਉੱਤੋਂ ਗ੍ਰਾਂਟ ਆਉਂਦੀ ਹੈ ਸਰਕਾਰੀ, ਉਹ ਗ੍ਰਾਂਟਾਂ ਨੂੰ ਪਿੰਡ ਦੇ ਵਿਕਾਸ 'ਤੇ ਲਾਵੇ। ਇਹੋ ਜਿਹਾ ਸਰਪੰਚ ਬਾਈ ਚੁਣੋ। ਵੋਟ ਪਾਉਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖੋ ਜੇ। ਸਾਰੇ ਨਿਗਾਹ ਮਾਰ ਲਓ ਜੇ ਵੀ ਤੁਹਾਨੂੰ ਕਿਹੋ ਜਿਹਾ ਸਰਪੰਚ ਚਾਹੀਦਾ। ਮੰਨ ਲਾ ਤੁਹਾਨੂੰ ਸਰਪੰਚ ਚਾਹੀਦਾ ਪਿੰਡ ਦਾ ਵਿਕਾਸ ਕਰਨ ਵਾਸਤੇ, ਅਤੇ ਸਰਪੰਚ ਦੀਆਂ ਕੋਈ ਖੂਬੀਆਂ ਹੁੰਦੀਆਂ ਵੀ ਇੱਕ ਤਾਂ ਉਹ ਬੰਦਾ ਇਮਾਨਦਾਰ ਹੋਣਾ ਚਾਹੀਦਾ, ਨੀਤ ਦਾ ਸਾਫ਼ ਹੋਣਾ ਚਾਹੀਦਾ, ਕਰੈਕਟਰ ਪੱਖੋਂ ਸਹੀ ਹੋਣਾ ਚਾਹੀਦਾ, ਹਰੇਕ ਦੇ ਹਨੇਰੇ ਸਵੇਰੇ ਜਦੋਂ ਵੀ ਮੰਨ ਲਾ ਲੋੜ ਆ ਨਾਲ ਤੁਰਨਾ ਚਾਹੀਦਾ। ਇਹ ਨਹੀਂ ਮੰਨ ਲਾ ਸਰਪੰਚ ਨੂੰ ਜੇ ਫੋਨ ਲਾਇਆ ਤਾਂ ਜੀ ਮੈਂ ਬਾਹਰ ਆਇਆ, ਕਿਤੇ ਵੀ ਮੈਂ ਚੱਲਿਆ, ਬਹਾਨਾ ਮਾਰਤਾ, ਮੈਂ ਘਰੇ ਨਹੀਂ ਗਿਆ, ਮੈਂ ਬਾਹਰ ਆ। ਇਹ ਜਿਹਾ ਚਾਹੀਦਾ ਸਰਪੰਚ ਨਹੀਂ ਚਾਹੀਦਾ, ਕਿਉਂਕਿ ਵੋਟਾਂ ਪੰਜ ਸਾਲ ਬਾਅਦ ਆਉਂਦੀਆਂ ਅਤੇ ਪਿੰਡਾਂ ਦੇ ਵਿਕਾਸ ਸਰਪੰਚਾਂ ਦੇ ਸਿਰ 'ਤੇ ਹੁੰਦੇ ਆ, ਮੈਂਬਰਾਂ ਪੰਚਾਇਤਾਂ ਦੇ। ਜੇ ਮੰਨ ਲਾ ਇਹੀ ਨਾ ਕੁਛ ਕਰਨਗੇ ਤਾਂ ਪਿੰਡ ਦਾ ਕੋਈ ਵਿਕਾਸ ਨਹੀਂ ਹੁੰਦਾ। ਸਰਪੰਚ ਬਾਈ ਵਧੀਆ ਚੁਣੋ ਜੇ ਆਪਦਾ। ਜਿੰਨੇ ਵੀ ਪਿੰਡ 'ਚ ਇਲੈਕਸ਼ਨ ਹੋਣੇ ਆ, ਸਾਰਿਆਂ ਨੂੰ ਮੇਰੀ ਇਹੀ ਬੇਨਤੀ ਆ ਵੀ ਸਰਪੰਚ ਵਧੀਆ ਚੁਣੋ ਆਪੋ ਆਪਣੇ ਇਲਾਕਿਆਂ ਦੇ ਵਿੱਚ, ਤੁਹਾਡੇ ਪਿੰਡ ਦਾ ਵਿਕਾਸ ਕਰੇ, ਨਸ਼ੇ 'ਤੇ ਕੰਟਰੋਲ ਕਰੇ, ਜਾਂ ਕੋਈ ਵੀ ਕਿਸੇ ਵੀ ਮੰਨ ਲਾ ਨੌਜਵਾਨਾਂ ਨੂੰ ਚੰਗੇ ਰਾਹ 'ਤੇ ਤੋਰੇ, ਚੰਗੀ ਸਿੱਖਿਆ ਦੇਵੇ। ਇਹ ਨਹੀਂ ਮੰਨ ਲਾ ਵੀ ਗਲਤ ਕਰਕੇ ਅਤੇ ਬਾਅਦ 'ਚ ਫੇਰ ਆਪਦੇ ਫੈਸਲੇ ਨਿਬੇੜੀ ਜਾਵੇ। ਇਹ ਜਿਹਾ ਬੰਦਾ ਨਹੀਂ ਚਾਹੀਦਾ। ਬੰਦਾ ਚਾਹੀਦਾ ਪੂਰਾ ਸਾਫ਼ ਸੁਥਰਾ, ਪਿੰਡ ਦਾ ਕੰਮ ਵਧੀਆ ਵਧੀਆ ਲੈਵਲ 'ਤੇ ਹੋਣਾ ਚਾਹੀਦਾ, ਹਰੇਕ ਦੀ ਦੁੱਖ ਸੁੱਖ ਦੇ ਨਾਲ ਖੜ੍ਹਨ ਵਾਲਾ ਚਾਹੀਦਾ, ਹਰੇਕ ਦੇ ਨਾਲ ਤੁਰਨ ਵਾਲਾ ਚਾਹੀਦਾ, ਹਰੇਕ ਦੀ ਸੁਣਵਾਈ ਕਰੇ। ਇਹੋ ਜਿਹਾ ਬੰਦਾ ਚਾਹੀਦਾ ਬਾਈ ਪਿੰਡ ਨੂੰ।
ਹਰੇਕ ਵੱਡੇ ਤੋਂ ਵੱਡੇ ਅਫਸਰ ਦੇ ਨਾਲ ਪੂਰੀ ਹਿੰਮਤ ਨਾਲ ਗੱਲ ਕਰੇ, ਜੁਰਤ ਦੇ ਨਾਲ। ਇਹ ਨਹੀਂ ਮੰਨ ਲਾ ਜੋ ਐਮ ਐਲ ਏ ਜਾਂ ਕੋਈ ਵੀ ਲੀਡਰ ਉਹਨਾਂ ਦੇ ਥੱਲੇ ਲੱਗ ਕੇ ਕੰਮ ਕਰੇ, ਇਹੋ ਜਿਹਾ ਬੰਦਾ ਨਹੀਂ ਚਾਹੀਦਾ। ਬੰਦਾ ਪੂਰਾ ਇਮਾਨਦਾਰ, ਸਾਫ਼ ਸੁਥਰਾ ਅਤੇ ਨੀਤ ਵਾਲਾ ਬੰਦਾ ਚਾਹੀਦਾ। ਵੀਡੀਓ ਵਧੀਆ ਲੱਗੀ ਨਾ ਤਾਂ ਸ਼ੇਅਰ ਕਰ ਦਿਓ ਬਾਈ, ਸਾਰਿਆਂ ਤੱਕ ਪਹੁੰਚਣੀ ਚਾਹੀਦੀ ਆ। ਬਸ ਆਪਦੀ ਇਮਾਨਦਾਰੀ ਨਾਲ ਵਧੀਆ ਸਰਪੰਚ ਚੁਣੋ ਜਿਹੜਾ ਪਿੰਡ ਦਾ ਵਿਕਾਸ ਕਰ ਸਕੇ। ਜਿੰਨੇ ਕੰਮ ਮੰਨ ਲਾ ਪਿੰਡ 'ਚ ਹੋਣ ਵਾਲੇ ਸਾਰੇ ਵਧੀਆ ਲੈਵਲ 'ਤੇ ਕਰੇ। ਜਿਨ੍ਹਾਂ ਦੇ ਵੀ ਮੰਨ ਲਾ ਲੋੜ ਆ, ਗਰੀਬ ਅਮੀਰ ਆ, ਸਾਰਿਆਂ ਨੂੰ ਜਿੰਨੀ ਜ਼ਰੂਰਤ ਆ ਸਾਰਿਆਂ ਨੂੰ ਕੰਮ ਦਵਾਵੇ, ਜਿਹਨੂੰ ਕਿਸੇ ਦੀ ਲੋੜ ਆ ਸਰਕਾਰੀ ਚੀਜ਼ ਦੀ। ਇਹੋ ਜਿਹਾ ਬੰਦਾ ਚਾਹੀਦਾ ਬਾਈ। ਧੰਨਵਾਦ ਸਾਰਿਆਂ ਦਾ, ਵੀਡੀਓ ਸ਼ੇਅਰ ਕਰ ਦਿਓ ਬਾਈ ਦੱਬ ਕੇ।